ਹਾਂਜੀ, ਸ਼ਾਹੀ ਪਨੀਰ ਵਾਸ ਬਣਾਉਣ ਵਾਸਤੇ ਆਪਾਂ ਲਈਆਂ ਦੋ ਹਰੀਆਂ ਮਿਰਚਾਂ, ਟਮਾਟਰ, ਤਿੰਨ ਟਮਾਟਰ ਲੈ ਲਏ ਤੇ ਪਿਆਜ਼ ਛੋਟੇ ਸੀ ਕਾਫੀ ਕੱਟ ਲਏ ਆ, ਜਾਣੀ ਕਿ ਜੇ ਵੱਡੇ ਪਿਆਜ਼ ਹੋਣ ਤਾਂ ਤਿੰਨ ਤੋਂ ਚਾਰ ਪਾ ਸਕਦੇ ਆ, ਬਾਕੀ ਪਨੀਰ ਦੇ ਹਿਸਾਬ ਨਾਲ। ਤੇ ਅਦਰਕ ਤੇ ਲਸਣ, ਇਹਨਾਂ ਚੀਜ਼ਾਂ ਨਾਲ ਆਪਾਂ ਸ਼ਾਹੀ ਪਨੀਰ ਬਣਾਉਣਾ। ਪਹਿਲਾਂ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਲਾਂਗੇ, ਫਿਰ ਬਾਅਦ ਚ ਗ੍ਰਾਈਂਡ ਕਰਾਂਗੇ। ਹਾਂਜੀ, ਇਹ ਜਿਹੜਾ ਟਮਾਟਰ ਹੈਗਾ ਉਹਦੇ ਪਾਣੀ ਨਾਲ ਹੀ ਇਹ। ਹਾਂਜੀ, ਇਹਨੂੰ ਆਪਾਂ ਫਰਾਈ ਕਰਕੇ ਥੋੜਾ ਥੋੜਾ ਤੇ ਉਸ ਤੋਂ ਬਾਅਦ ਆਪਾਂ ਨੂੰ ਢੱਕ ਕੇ, ਜਾਣੀ ਕਿ ਆਪਾਂ ਕੋਲੇ ਖੜ ਜਾਂਦੇ ਹਾਂ, ਸਿਮ ਤੇ ਵੀ ਕਰ ਸਕਦੇ ਹਾਂ। ਹਾਂਜੀ, ਜਾਣੀ ਕਿ ਪੋਲੇ ਹੋ ਗਏ ਆਪਣੇ ਇਹ ਪਿਆਜ਼, ਟਮਾਟਰ ਵਗੈਰਾ। ਹੂੰ। ਹਾਂਜੀ, ਇਹਦੇ ਵਿੱਚ ਪਹਿਲਾਂ ਆਪਾਂ ਤੇਲ ਪਾਇਆ ਸੀ, ਇਹਨੂੰ ਕੜਕਾ ਲਿਆ ਸੀ। ਮੇਰਾ ਨਾ ਫੋਨ ਪਤਾ ਨਹੀਂ ਕਿਉਂ ਇਸ ਕਾਰਨ ਬੰਦ ਹੋ ਗਿਆ ਸੀ ਪਹਿਲਾਂ। ਇਹਦੇ ਵਿੱਚ ਆਪਾਂ ਜੀਰਾ ਵਗੈਰਾ ਭੁੰਨ ਲੈਣਾ ਤੇ ਬਾਅਦ ਵਿੱਚ ਮਸਾਲਾ ਆਪਾਂ ਪਾ ਦੇਣਾ ਇਹਦੇ ਵਿੱਚ। ਹਾਂਜੀ, ਇਹਨੂੰ ਆਪਾਂ ਨਾ ਜਾਣੀ ਕਿ ਸਿਮ 'ਤੇ ਕਰਕੇ ਮਸਾਲੇ ਨੂੰ ਪਕਾ ਲੈਣਾ, ਕਿਉਂਕਿ ਫੁੱਲ 'ਤੇ ਕਰਾਂਗੇ ਤਾਂ ਆਪਾਂ ਇਹ ਨਾਲ ਲੱਗ ਜੂਗਾ ਕੜਾਹੀ ਦੇ, ਅਤੇ ਤਾਂ ਕਰਕੇ ਆਪਾਂ ਇਹਨੂੰ ਸਿਮ 'ਤੇ ਪਕਾ ਲੈਣਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲੂਣ ਮਿਰਚ ਪਾ ਦੇਣਾ।
ਬੱਚੇ ਬਹੁਤ ਪਸੰਦ ਕਰਦੇ ਆ, ਪ੍ਰਭਜਸ ਤਾਂ ਖਾਸ ਕਰਕੇ। ਪ੍ਰਭਜਸ ਕਹਿੰਦਾ ਵੀ ਮੈਂ ਚੌਲ ਨਹੀਂ ਖਾਣੇ ਅੱਜ, ਸ਼ਾਹੀ ਪਨੀਰ ਨਾਲ ਮੈਨੂੰ ਮੰਮਾ ਰੋਟੀ ਬਣਾ ਕੇ ਦਿਓ। ਅਤੇ ਸ਼ਾਹੀ ਪਨੀਰ ਨਾਲ ਜਿਹੜੇ ਚੌਲ ਆ ਬਹੁਤ ਜ਼ਿਆਦਾ ਸਵਾਦ ਲੱਗਦੇ ਆ। ਮੀਤ ਨੂੰ ਜ਼ਿਆਦਾ ਚੌਲ ਪਸੰਦ ਆ ਅਤੇ ਪ੍ਰਭਜਸ ਕਹਿੰਦਾ ਮੈਂ ਅੱਜ ਰੋਟੀ ਖਾਣੀ ਆ। ਦੋਨੇ ਕੁਛ ਆਪਾਂ ਬਣਾ ਲਿਆ ਸੀ, ਜਿਨ੍ਹਾਂ ਨੇ ਰੋਟੀ ਖਾਣੀ ਰੋਟੀ ਖਾ ਲੈਣ, ਜਿਨ੍ਹਾਂ ਨੇ ਚੌਲ ਖਾਣੇ ਚੌਲ ਖਾ ਲੈਣ। ਲੂਣ ਮਿਰਚ ਪਾ ਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਹਿਲਾ ਕੇ ਭੁੰਨ ਕੇ ਫਿਰ ਆਪਾਂ ਇਹਦੇ ਵਿੱਚ ਦੁੱਧ ਪਾ ਦਿਆਂਗੇ। ਹਾਂਜੀ, ਜਿਹੜਾ ਦੁੱਧ ਆਪਾਂ ਅੱਧਾ ਕਿਲੋ ਪਨੀਰ ਦਾ, ਜਾਣੀ ਕਿ ਅੱਧਾ ਕਿਲੋ ਪਨੀਰ ਸੀ ਆਪਣੇ ਕੋਲ, ਉਹਦਾ ਆਪਾਂ ਸ਼ਾਹੀ ਪਨੀਰ ਬਣਾਉਣ ਲੱਗੇ ਹਾਂ। ਅਤੇ ਅੱਧਾ ਕੁ ਗਲਾਸ ਦੁੱਧ ਦਾ ਪਾ ਲਵੇ, ਕਿਉਂਕਿ ਬਹੁਤ ਹੁੰਦਾ ਅਤੇ ਬਾਕੀ ਇਹਨੇ ਹੈ ਨਾ ਅਕਸਰ ਬਣਨਾ ਵੀ ਹੁੰਦਾ ਪਨੀਰ ਨੇ ਇਹਦੇ ਵਿੱਚ, ਉਸ ਹਿਸਾਬ ਨਾਲ ਪਾ ਲਵੇ ਆਪਣੇ ਹਿਸਾਬ ਕਿਤਾਬ ਦੇ ਨਾਲ। ਕਿਲੋ ਪਨੀਰ ਆ ਤਾਂ ਜ਼ਿਆਦਾ ਪਾ ਲਵੇ। ਹਾਂਜੀ, ਇੱਥੇ ਆਪਣਾ ਸ਼ਾਹੀ ਪਨੀਰ ਜਿਹੜਾ ਬਣ ਕੇ ਰੈਡੀ ਹੈ। ਨਾਲ ਬਣਾਏ ਸੀ ਆਪਾਂ ਚੌਲ, ਰੋਟੀ ਵੀ ਬਣਾਈ ਸੀ, ਜਿਹਨੇ ਰੋਟੀ ਖਾਣੀ ਰੋਟੀ ਖਾ ਲਓ। ਸੈਲਡ ਸੀ ਨਾਲ ਆਪਣਾ। ਅਤੇ ਸ਼ਾਹੀ ਪਨੀਰ ਆ ਜਿਹੜਾ ਘਰ ਵਿੱਚ ਬਹੁਤ ਵਧੀਆ ਆਪਾਂ ਆਪ ਤਿਆਰ ਕਰ ਸਕਦੇ ਹਾਂ, ਕੋਈ ਖਾਸ ਮਸਾਲਿਆਂ ਦੀ ਵੀ ਲੋੜ ਨਹੀਂ ਹੈਗੀ ਇਹਦੇ ਵਿੱਚ। ਅਤੇ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਸੌਖਾ।
ਹਾਂਜੀ, ਕਣਕ ਬੀਜਣ ਦੀ ਤਿਆਰੀ ਹੈ। ਬੀ ਬਣਾ ਕੇ ਰੱਖਤਾ, ਮਤਲਬ ਬੀ ਲਿਆਂਦਾ ਸੀ ਕੁਛ ਆਪਾਂ ਮੁੱਲ, ਤੇ ਰੇਹ ਵਗੈਰਾ ਰਲਾ ਕੇ ਰੱਖਤੀ ਹੈ। ਸਵੇਰੇ ਬੀਜਣੀ ਆਪਾਂ ਕਣਕ। ਹਵਾ ਦੇਖੋ ਕਿੰਨੀ ਚੱਲੀ ਜਾਂਦੀ ਹੈ, ਠੰਡ ਹੋਈ ਪਈ ਹੈ। ਮੀਤ, ਰੁਮਾਲ ਚੱਕੀ ਪੁੱਤ। ਮੈਂ ਲੱਗਦੀ ਆ ਕੱਪੜੇ ਵੀ ਧੋਣੇ, ਅੱਜ ਗੁਰਦੁਆਰਾ ਸਾਹਿਬ ਚਲੇ ਗਏ ਸੀ।
ਜ਼ਿਆਦਾ ਗੰਦਾ ਦੇਖ ਲਓ।
ਕੋਈ ਨਹੀਂ, ਧੋਣੇ ਕੱਪੜੇ ਫਿਰ ਧੋ ਦਿੰਨੇ ਆ। ਮੈਂ ਕਿਹਾ ਤੇਰੇ ਡੈਡੀ ਨੇ ਬੰਨਣਾ ਉਹ ਤਾਂ ਹੀ ਧੋਤਾ ਸੀ। ਹਾਂਜੀ, ਆਪਾਂ ਚਲੇ ਗਏ ਸੀ ਗੁਰਦੁਆਰਾ ਸਾਹਿਬ ਤੇ ਉਹਦੇ ਕਰਕੇ ਨਾ ਕੱਪੜੇ ਸਵੇਰੇ ਧੋਤੇ ਨਹੀਂ ਗਏ, ਕਿਉਂਕਿ ਟਾਈਮ ਤੁਹਾਨੂੰ ਪਤਾ ਜਲਦੀ ਹੋ ਜਾਂਦਾ। ਇੱਕ ਨਾ ਲਾਈਟ ਹੈ ਨਹੀਂ ਸੀ ਆਪਣੇ, ਤੇ ਮੀਂਹ ਪੈਣ ਕਰਕੇ ਨਾ ਤੇ ਹਵਾ ਨਾਲ ਤੇ ਉਹਨਾਂ ਨੇ ਰਾਤ ਕੋਈ ਲਾਈਟ ਕੱਟੀ ਹੋਈ ਸੀਗੀ, ਤੇ ਲਾਈਟ ਆਈ ਆ ਸਾਢੇ ਅੱਠ ਵਜੇ, ਤੇ ਫਿਰ ਨੌ ਵਜੇ ਨੂੰ ਜਾਣਾ ਸੀ ਆਪਾਂ ਤਿਆਰ ਹੋ ਕੇ। ਆਹ ਦੇਖੋ ਹਵਾ ਕਿੰਨੀ ਚੱਲੀ ਜਾਂਦੀ ਹੈ। ਸਟੂਈ, ਇੱਧਰ ਕੀ ਆ? ਆ ਜਾਓ ਇੱਧਰ।
ਮੁੱਕ ਵੀ ਨਾ ਗਾਂ ਤੋਂ
ਚਾਹ ਪਾਣੀ ਦਾ ਟਾਈਮ ਹੋਇਆ ਪਿਆ। ਅੱਜ ਆਪਾਂ ਚਾਹ ਲੇਟ ਕੀਤੀ ਸੀਗੀ ਤੇ ਹੁਣ ਭਾਂਡੇ ਧੋਣੀ ਪਹਿਲਾਂ ਤਾਂ ਚਾਹ ਵਾਲੇ, ਕਿਉਂਕਿ ਕਿਤੇ ਜਾ ਵੜੀ ਦਾ ਨਾ ਥਕਾਵਟ ਜਿਹੀ ਹੋ ਜਾਂਦੀ ਹੈ, ਪਤਾ ਨਹੀਂ ਕਿਉਂ। ਹੁਣ ਪਸ਼ੂਆਂ ਦੇ ਵੀ ਲੀੜੇ ਪਾਉਣੇ ਪੈਣੇ ਆ ਬਸ ਅੱਗੇ ਤਰਪਾਲਾਂ।